ਜਾ ਰਹੇ ਹੋਗੇ ਅੱਜ ਸਕੂਲ ਕਿੰਨੇ ਦਿਨਾਂ ਬਾਅਦ ਹਨਾ? ਪਹਿਲਾਂ ਤਾਂ ਵਿਆਹਾਂ ਦੇ ਵਿੱਚ ਹੀ ਮਸਤ ਰਹੇ ਹੋ ਤੁਸੀਂ,
2 ਦਿਨ ਹੀ ਤਾਂ ਹੋਏ ਨੇ।
ਵਿਆਹਾਂ 'ਚ ਵੀ ਰਹੋਗੇ ਵੀ ਜੀ। Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਕਈ ਦਿਨਾਂ ਬਾਅਦ ਬੱਚੇ ਜਾ ਰਹੇ ਨੇ ਸਕੂਲ ਤੇ ਦੇਖੋ ਹੁਣ ਤਿਆਰ ਹੋ ਰਿਹਾ ਹੈਗਾ।
2 ਦਿਨ ਹੀ ਹੋਏ ਨੇ।
2 ਦਿਨ ਤਾਂ ਕਿਉਂ ਹੋਏ ਨੇ ਉਤਰੀ, 3-4 ਦਿਨ ਹੋ ਗਏ ਸੀ, ਵਿੱਚ ਛੁੱਟੀਆਂ ਵੀ ਆ ਗਈਆਂ ਦੋ ਤਾਂ। ਉਦੋਂ ਪਹਿਲਾਂ ਵਿਆਹ ਤੇ ਵੀ ਸੀਗੇ ਆਪਾਂ,
ਤਿੰਨ ਤਿੰਨ
ਤਿੰਨ ਨਹੀਂ ਜ਼ਿਆਦੇ ਹੋ ਗਏ ਫਤਿਹ, ਝੂਠ ਨਾ ਬੋਲ।
ਸਕੂਲ ਵੀ ਗਏ ਸੀ ਆਪਾਂ, ਫਿਰ ਸਕੂਲ ਤਾਂ ਜਾਂਦੇ ਸੀ।
ਹਾਂ ਹਾਂ, ਮੈਨੂੰ ਪਤਾ ਤੇਰਾ, ਝੂਠ ਨਾ ਪਤਾ। ਆ ਦੇਖੋ, ਆ ਸਾਡਾ ਹਲਕਾ ਖੜਾ ਹੈਗਾ।
ਅੱਜ ਪੇਪਰ ਹੈ, ਅੱਜ ਫਤਿਹ ਦਾ ਪੇਪਰ ਹੈਗਾ।
ਪੇਪਰ ਅੱਜ ਦਾ ਪੱਕਾ ਪੱਕਾ ਪੇਪਰ।
ਹਾਂ, ਕੰਪਿਊਟਰ ਦਾ।
ਹਾਂ, ਦੇਖਦੇ ਮੈਂ ਕੀ ਕਰਕੇ ਆਉਂਦਾ ਗਾ।
ਸਵੇਰੇ ਬਿਠਾਇਆ ਪੜ੍ਹਨ ਵਾਸਤੇ, ਹਾਲੇ 2 ਮਿੰਟ ਸੌਂ ਜਾ, 2 ਮਿੰਟ ਸੌਂ ਜਾ।
ਗੱਲੀ ਤੇਰਾ ਤਾਂ ਨਹੀਂ ਕੋਈ?
ਚੱਲਿਆ ਫਤਿਹ ਸਕੂਲ? ਬਾਏ ਬਾਏ ਕੌਣ ਕਰੂ?
ਬਾਏ ਬਾਏ।
ਨਾ ਸਤਿ ਸ਼੍ਰੀ ਅਕਾਲ ਨਾ ਕੁਛ ਹੋਰ।
ਬਾਹਰ ਨੂੰ ਕੱਟ ਦਿੱਤੀ ਸੀ। Bye bye.
Bye.
ਸਰ ਨੇ ਸੁਣਿਆ ਨਹੀਂ।
ਨਾ ਸਤਿ ਸ਼੍ਰੀ ਅਕਾਲ।
ਨੇਰੀਆਂ ਲਿਆਂਦੀਆਂ ਪਈਆਂ ਗੱਡੀ ਸਾਫ਼ ਕਰਨ ਤੋਂ।
ਔਰ ਨੇਰੇ ਤਾਂ ਲਿਆਉਣੀ ਹੈ ਜਾਂ ਵਿਆਹ ਜਾਣਾਗਾ, ਲੇਟ ਹੋ ਗਿਆ।
ਹੋਰ ਲੇਟ ਆ ਥੋੜਾ ਜਿਹਾ, ਰਾਤ ਕਰਨਾ ਸੀ ਅਸਲ ਦੇ ਵਿੱਚ, ਰਾਤ ਕੰਮ ਹੋਰ ਪਾਸੇ ਬਾਹਲਾ ਲੱਗਿਆ ਰਿਹਾ ਹੈਗਾ।
ਹਾਂ, ਨਾ ਕੋਈ ਕਿਸੇ ਪਾਸੇ ਨਹੀਂ ਲੱਗਿਆ, ਫੋਨ ਤੇ ਲੱਗਿਆ ਪਿਆ।
ਫੋਨ ਤੇ ਸੀਗਾ ਕਿਤੇ?
ਹਾਂ, 2 ਘੰਟੇ ਵੇਸਟ ਕਰੇ ਫੋਨ ਤੇ।
ਝੂਠ ਨਾ ਬੋਲ। ਕੋਟ ਸਿਲੈਕਟ ਕਰਨ ਤੇ ਸੀਗਾ ਟਾਈਮ।
ਨਾ
ਹੁਣ ਉਹੀ ਟਾਈਮ ਹੁਣ ਖਰਾਬ ਹੋ ਗਿਆ।
ਹੁਣ ਵਿਆਹ ਜਾਣਾ, ਹੁਣ ਦੇਖ ਕਿਵੇਂ ਫਿਰਦਾ ਵਾ ਟਾਈਮ ਤੇ।
ਹੁਣ ਇਹ ਤਾਂ ਦੇਖੋ, ਤੂੰ ਕਰਾ ਦੇਗਾ ਮਾੜਾ ਮੋਟਾ ਨਾਲ ਲੱਗ ਕੇ, ਤੇਰਾ ਆਪੇ ਕਰ ਲਈ ਤੂੰ।
ਅੱਛਾ, ਮੇਰਾ ਤਾਂ ਕੌਣ ਕਰਾਊ ਫਿਰ?
ਲਓ ਜੀ ਗਾਇਸ, ਬੱਚੇ ਚੱਲ ਗਏ ਸਕੂਲ।
ਅੱਛਾ,
ਬਣ ਗਈ ਜੀ ਰੋਟੀ? ਲਿਆਓ ਲਿਆਓ ਲਿਆਓ, ਖਵਾਓ। ਆਹ ਬਾਹਰ ਬੱਦਲ ਕਿੰਨੇ ਸੋਹਣੇ ਲੱਗ ਰਹੇ ਨੇ ਅੱਜ, ਦੇਖੀ। ਆਓ ਹਾਂ ਹਨਾ, ਕਿੰਨੇ ਸੋਹਣੇ ਲੱਗ ਰਹੇ ਨੇ ਉੱਪਰ ਬੱਦਲ ਦੇਖੀ ਹਨਾ, ਜਿਵੇਂ ਰੂੰ ਧਰੀ ਹੁੰਦੀ ਹੈਗੀ ਉੱਪਰ।
ਹਾਂ, ਵਿਆਹ ਜਾਂਦਾ ਹੈਗਾ ਵੀ ਸਾਡਾ ਮੁੰਡਾ ਵਿਆਹ ਜਾਂਦਾ ਹੈਗਾ ਵੀ ਤਾਂ ਕਰਕੇ ਮੌਸਮ ਠੰਡਾ ਕਰਦੀ ਹੈ ਥੋੜਾ ਜਿਹਾ।
ਦੇਖ ਹੈ ਹਾਂ, ਇਸ ਕਰਕੇ ਬੱਦਲਬਾਈ ਕਰਤੀ ਮੇਰੇ ਵਿਆਹ ਜਾਣ ਕਰਕੇ ਵੀ ਕੋਟ ਕੂਟ ਪਾ ਲੂਗਾ।
ਹਾਂ, ਹੋਰ ਗਰਮੀ ਬਹੁਤ ਸੀ।
ਚੱਲ ਦੇ ਰੋਟੀ, ਮੈਂ ਵੀ ਆਪਣਾ ਤਿਆਰ ਹੋ ਕੇ ਜਾਵਾਂ ਹਨਾ।
ਪਾਈ ਵੀ ਆ ਦੇਖੋ ਉਧਰ ਪਰੌਂਠੇ ਬਣਾ ਕੇ ਤੁਹਾਡੇ ਦੇਸੀ ਘਿਓ ਦੇ,
ਵੈਰੀ ਨਾਈਸ, ਵੈਰੀ ਨਾਈਸ। ਆ ਦੇਖੋ ਵੈਸਾ ਦੇਸੀ ਘਿਓ ਦੇ ਚ ਖਾਂਦੇ ਪਰੌਂਠੇ
ਮੇਥੀ ਵਾਲੇ, ਮੇਥੀ ਵਾਲੇ।
ਮੇਥੇ ਵਾਲੇ। ਚਲੋ ਖਾ ਕੇ ਗਏ, ਮੈਂ ਤਾਂ ਆਪਣਾ ਤਿਆਰ ਹੋ ਕੇ ਚੱਲਦਾਗਾ। ਹਾਂਜੀ ਗਾਇਸ, ਦੇਖੋ ਤਿਆਰ ਤਿਉਰ ਹੋ ਗਏ ਆਪਾਂ, ਕੋਟ ਆਪਣਾ ਪਿੱਛੇ ਪਿਆ ਹੈਗਾ ਤੇ ਟਾਈ ਪਿੱਛੇ ਪਈ ਹੈਗੀ। ਹੁਣ ਡਿਊਟੀ ਤੋਂ ਜਾਵਾਂਗੇ ਆਪਾਂ ਸਿੱਧਾ ਵਿਆਹ ਦੇ ਵਿੱਚ। ਇਹਨਾਂ ਨੇ ਆਪਣੀ ਤਿਆਰੀ ਪੂਰੀ ਕਰਵਾਈ ਹੈਗੀ, ਆਪਾਂ ਇਹਨਾਂ ਨੂੰ
ਕੱਲੇ ਹੀ ਜਾ ਰਹੇ ਨੇ ਵਿਆਹ ਤੇ ਤਿਆਰੀ ਆਪਾਂ ਮੈਨੂੰ ਤਾਂ ਕਰਾਉਣੀ, ਮੈਨੂੰ ਫਿਰ ਤਰਸ ਆ ਜਾਂਦਾ ਨਾ ਤੇਰੇ ਤੇ।
ਇਹਨੇ ਆਏ ਵਿਚਾਰਾ ਬੋਲੇ ਬੋਲੇ ਯਾਰ ਤਰਸ ਆ ਜਾਂਦਾ।
ਮੇਰੀ ਸ਼ਕਲ ਦੇਖ ਲਓ ਕਹੇ ਜੀ ਹੋਈ।
ਆਦੇ ਦੀ ਸ਼ਕਲ ਗਈ ਹੋਈ ਪਈ।
ਤਾਂ ਫਿਰ ਵਿਆਹ ਤੇ ਜਾਣਾ ਬਾਈ, ਆਪਾਂ ਨੇ ਕਿਹੜਾ ਕਿਸੇ ਵਿਆਹ ਤੇ ਜਾਣਾ।
ਹਾਂਜੀ ਗਾਇਸ, ਹੁਣ ਆਪਾਂ ਚੱਲੇ ਆਂਗੇ ਵਿਆਹ ਤੇ ਔਰ ਚੱਲ ਕੇ ਉੱਥੇ ਦੇਖਦੇ ਆਂ ਵੀ ਕੀ ਮਾਹੌਲ ਹੈਗਾ। ਚੱਲਦੇ ਆਂਗੇ ਪੈਲੇਸ ਦੇ ਵਿੱਚ ਤੇ ਉੱਥੇ ਦਿਖਾਉਣੇ ਆ ਕਿ ਤੁਹਾਨੂੰ ਵੀ ਵਿਆਹ ਕਿੱਦਾਂ ਦਾ ਹੈਗਾ ਤੇ ਕਿੱਦਾਂ ਦੀਆਂ ਰੌਣਕਾਂ ਨੇਗੀਆਂ, ਕਿ ਥੋੜਾ ਥੋੜਾ ਜਿਹਾ ਤੁਹਾਨੂੰ ਸੀਨ ਉੱਥੇ ਜਾ ਕੇ ਮੈਂ ਦਿਖਾਊਂਗਾ। ਤੇ ਚਲੋ ਜੀ, ਹੁਣ ਪਹੁੰਚਦੇ ਪਹਿਲਾਂ ਤਾਂ ਆਪਾਂ ਪੈਲੇਸ ਦੇ ਵਿੱਚ।
바람이 불어온 그 밤에 잊고 지냈던 조각들이 난 떠올라. 순간에 falling down. 감추려 애썼던 마음 다 들킬까봐 도망가 버렸지 yeah. 깊은 밤 잠든 널 내 안에 담아두고 있어. 언제까지나 it's alright. 내 안에 너만을 기억할 수 있는 순간이 바로 지금이야. Take me back 그 밤을 되돌리고 싶어. 내가 지키려 했던 모든 건 다.
ਕਰ ਰਹੇ ਹੋ ਇੰਜੋਏ ਪੂਰਾ ਵਿਆਹ? ਵਧੀਆ ਡੈਕੋਰੇਸ਼ਨ ਕੀਤੀ ਹੋਈ ਹੈ ਵੈਸੇ ਸਾਰੇ ਕਿਤੇ, ਹਨਾ? ਉਹ ਵੀ ਗਾਇਸ, ਹੁਣ ਇੰਜੋਏ ਕਰ ਰਹੇ ਹੈਗੇ ਅਸੀਂ। ਕੀ ਹੈ ਕੀ ਹੈ ਵੈਸੇ? ਪਤਾ ਹੈ ਸਾਨੂੰ, ਪਤਾ ਸਾਨੂੰ ਵੀ ਨਹੀਂ ਹੈਗਾ ਵੀ ਹੈ ਕੀ ਹੈਗਾ, ਪਰ ਖਾ ਰਹੇ ਹੈਗੇ। ਲਓ ਜੀ ਗਾਇਸ, ਹੁਣ ਅਸੀਂ ਮੰਗਾ ਲਏ ਹੈਗੇ ਦਹੀਂ ਭੱਲੇ।
ਉਹ ਬੜੀ ਮੁਹੱਬਤ ਵਾਲੀ ਟੀਮ ਆ, ਬੜਾ ਪੁਰਾਣਾ ਪਿਆਰ ਆ ਗਿੰਨੀ ਨਾਲ ਸਾਡਾ।
ਆਹ ਦੇਖੋ, ਹੁਣ ਸਾਡੇ ਕੋਲ ਦਹੀਂ ਭੱਲੇ ਹੈਗੇ ਨੇ, ਹੁਣ ਅਸੀਂ ਇਹ ਇੰਜੋਏ ਕਰ ਰਹੇ ਹੈਗੇ।
ਮਨਮੋਹਨ ਭਾਜੀ ਨੇ ਗੱਲ ਦੱਸੀ ਸੀ, ਕਹਿੰਦਾ ਜਦੋਂ ਜਾਵੇਂਗਾ ਗਿੰਨੀ ਨੂੰ ਜ਼ਰੂਰ ਮਿਲ ਕੇ ਆਈਂ ਦਮਨ।
ਇਹ ਤੋਂ ਬਾਅਦ ਦੇ ਵਿੱਚ ਅਸੀਂ ਤਾਂ ਖਾਣ ਪੀਣ ਦਾ ਇੰਜੋਏ ਕਰਨਾ ਪੂਰਾ, ਹਨਾ? ਤੇ ਵਿਆਹ ਦਾ ਜਿਹੜਾ ਮੁੰਡਾ ਹੈਗਾ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਖਾਣ ਪੀਣ ਤੋਂ ਬਾਅਦ ਦੇ ਵਿੱਚ
ਮੈਂ ਕਿਹਾ ਭਾਜੀ ਹਾਜ਼ਰ ਹਾਂ। ਗਿੰਨੀ ਗਿੜਵੇ
ਮਿਲਣੀ ਵਗੈਰਾ ਕਰ ਰਹੇ ਨੇ ਉਹ
ਆਵਾਂਗੇ।
ਬਹੁਤ ਬਹੁਤ ਪਿਆਰ
ਪਿੱਛੇ।
ਉਹ ਆਪਣਾ ਮਿਲਣੀ ਚ ਬਿਜੀ ਨੇਗੇ, ਜਦੋਂ ਤੱਕ ਉਹ ਫ੍ਰੀ ਹੋ ਜਾਂਦੇ ਨੇ ਫਿਰ ਉਸ ਤੋਂ ਬਾਅਦ ਆਪਾਂ ਉਹਨਾਂ ਕੋਲ ਵੀ ਚੱਲਦੇ ਹੈਗੇ।
ਸਤਿਕਾਰ ਦੋਨਾਂ ਹਸਤੀਆਂ ਨੇ, ਲੜਕਾ ਪਰਿਵਾਰ ਦੇ ਮੈਂਬਰ।
ਲਓ ਜੀ ਗਾਇਸ, ਜਿਹੜਾ ਆਪਣਾ ਮੈਰਿਜ ਦਾ ਪ੍ਰੋਗਰਾਮ ਸੀਗਾ, ਇੱਥੋਂ ਆਪਾਂ ਹੁਣ ਮੁਕਾ ਚੱਲਾਂਗੇ। ਹੁਣ ਆਪਾਂ ਚੱਲਦੇ ਆਂਗੇ ਡਿਊਟੀ ਤੇ ਵਾਪਸ, ਔਰ ਡਿਊਟੀ ਤੋਂ ਬਾਅਦ ਚ ਫੇਰ ਚੱਲਾਂਗੇ ਘਰ। ਹਾਂਜੀ ਗਾਇਸ, ਹੁਣ ਪਹੁੰਚ ਗਏ ਆਂਗੇ ਆਪਾਂ ਘਰੇ ਵਿਆਹ ਤੋਂ। ਆ ਦੇਖੋ ਸਾਡੀ ਰੁਮਾਲ ਪਾਰਟੀ, ਆ ਰੁਮਾਲ ਪਾਰਟੀ ਮਿਲਿਆ ਹੁਣ ਤੁਹਾਨੂੰ। ਰੁਮਾਲ ਪਾਰਟੀ,
ਜਸ ਮੈਂ ਟੋਪੀ ਬਾਟੀ ਇਹ ਰੁਮਾਲ।
ਇਹ ਟੋਪੀ ਪਾਰਟੀ, ਰੁਮਾਲ ਪਾਰਟੀ ਦੇਖੋ ਭੱਜ ਗਿਆ।
ਟੌਕਸੀ।
ਰੌਕਸੀ ਮਾਰ ਕਰਦਾ ਗਲੀਆਂ 'ਚ।
ਫਤਿਹ।
ਇੱਥੇ ਬੈਠੇ ਹੋ, ਚੱਲ।
ਲਕਸ਼ੀ ਡਰ ਕੇ ਬਚ ਗਈ।
ਹਾਂ, ਇਹਦੇ ਵਾਸਤੇ ਵੀ ਲਵਾ ਦੇਣੀ ਸੀ ਇੱਕ ਉਰੇ, ਬੈਠੇ ਰਹੇ ਕਰਦੀ ਉਰੇ। ਸ਼ੌਂਕ ਹੈ ਇਹਨੂੰ ਕੁਰਸੀ ਦਾ, ਤੈਨੂੰ ਵੀ ਸ਼ੌਂਕ ਆ? ਹੂੰ। ਚਲ ਆ ਜਾਓ ਹੁਣ, ਭੱਜਿਓ।
ਫਤਿਹ ਨਾ ਝੇੜੇ ਨੂੰ।
ਰੋਟੀ ਖਾ ਲਓ ਬੱਚਿਓ, ਰੋਟੀ ਖਾ ਲਓ। ਆਪਣਾ ਤਾਂ ਵਿਆਹ ਖਾਦਾ ਹੋਇਆ, ਆਪਾਂ ਨੂੰ ਤਾਂ ਕਾਸੇ ਦੀ ਲੋੜ ਨਹੀਂ ਹੈਗੀ।
ਉਹ ਸਾਨੂੰ ਦਿਖੇ ਨਹੀਂ ਆ।
ਆਹਾ ਹਾ ਹਾ ਹਾ, ਪੇਟ ਪੂਜਾ ਚੰਗੀ ਹੋਈ ਹੋਈ ਹੈ ਗਾਇਸ ਆਪਣੀ ਤਾਂ, ਆਪਾਂ ਨੂੰ ਕਾਸੇ ਚੀਜ਼ ਦੀ ਲੋੜ ਨਹੀਂ।
ਲੈ ਨਹੀਂ ਨਹੀਂ ਨਹੀਂ, ਤੁਹਾਨੂੰ ਚੜਾਉਂਦਾ।
ਤੁਸੀਂ ਖਾ ਲਓ ਰੋਟੀਆਂ, ਰੋਟੀਆਂ ਖਾ ਲਓ ਬੱਚਿਓ, ਖਾ ਲਓ, ਖਾ ਲਓ, ਖਾ ਲਓ ਦਹੀਂ ਵਾਲੇ ਪਰੌਂਠਿਆਂ ਨਾਲ।
ਖਾ ਲਾਂਗੇ ਫਿਰ। ਅਸੀਂ ਤਾਂ ਰੋਜ਼ ਰੋਟੀ ਖਾਂਦੇ ਹਾਂ।
ਖਾ ਲਾਂਗੇ ਅਸੀਂ ਤਾਂ। ਤੁਹਾਡੇ ਵਾਂਗੂ ਅਸੀਂ ਆਪਣੀ ਸਿਹਤ ਨਹੀਂ ਖਰਾਬ ਕਰਦੇ।
ਹਾਂ।
ਆਹਾ ਹਾ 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 ਹਾ, ਸਿਹਤ ਖਰਾਬ ਕਰਨ ਵਾਲੀ ਪਲੇਟ ਪਤਾ ਵਿਆਹ 'ਚ ਕਿੱਡੀ ਵੱਡੀ ਹੁੰਦੀ ਹੈਗੀ।
ਕਦੇ ਕਦੇ ਹੋ ਜਾਂਦਾ ਨਾ ਗੁਰਲੀਨ ਫਿਰ।
ਸਿਹਤ ਨਹੀਂ ਖਰਾਬ ਕਰਨੀ।
ਕਦੇ ਕਦੇ ਤਾਂ ਖਾਣਾ ਹੀ ਚਾਹੀਦਾ।
ਹਾਂ,
ਆਓ ਫਿਰ ਐ ਥੋੜੀ ਆ ਵੀ ਜੇ ਦੇਖ ਲਿਆ ਤਾਂ ਸਾਰਾ ਇੱਕ ਦਿਨ ਚ ਹੀ ਢਿੱਡ 'ਚ ਸਿੱਟ ਲਓ।
ਐਂ ਨੀ ਹੁੰਦਾ।
ਹਾਂ,
ਤੁਹਾਡਾ ਕਿਵੇਂ ਰਿਹਾ ਵਿਆਹ?
ਮੇਰਾ ਵਿਆਹ ਤਾਂ ਨਹੀਂ ਸੀਗਾ, ਉਹ ਤਾਂ ਕਿਸੇ ਹੋਰ ਮੁੰਡੇ ਦਾ ਸੀਗਾ।
ਮਤਲਬ ਜਿਹੜਾ ਤੁਸੀਂ ਗਏ ਸੀਗੇ, ਉਹ ਕਿਵੇਂ ਰਿਹਾ?
ਬਹੁਤ ਵਧੀਆ ਸੀਗਾ ਜੀ, ਬਹੁਤ ਵਧੀਆ, ਸ਼ਾਨਦਾਰ, A1
ਹੂੰ, ਚਲੋ ਵਧੀਆ।
ਗੁੱਡ ਵਨ ਵਿਆਹ ਸੀਗਾ, ਗੁੱਡ ਵਨ ਵਿਆਹ ਗਾਇਸ
ਵਧੀਆ ਇੰਜੋਏ ਕੀਤਾ ਹੈ ਫਿਰ, ਵਧੀਆ ਖਾਧਾ ਪੀਤਾ ਫਿਰ ਹੈਂ।
ਪੂਰਾ। ਵਧੀਆ ਖਾਧਾ ਪੀਤਾ ਨਾਲੇ ਤਾਂ ਹੀ, ਨਾਲੇ ਵਿਆਹ ਵੀ ਬਹੁਤ ਸੋਹਣਾ ਸੀਗਾ, ਪੈਲਸ ਪੂਲਸ ਬਹੁਤ ਸੋਹਣੀ ਸਜਾਈ ਹੋਈ ਸੀਗੀ, ਬਹੁਤ ਵੱਡੀ ਪੈਲਸ ਸੀਗੀ।
ਅੱਛਾ, ਸਾਨੂੰ ਦਿਖਾਇਆ ਤਾਂ ਨਹੀਂ ਵੀਡੀਓ ਵਗੈਰਾ।
ਵੀਡੀਓ ਤੱਕ ਦੇਖ ਲਿਓ ਤੁਸੀਂ, ਬਲੌਗ ਦੇਖਿਓ,
ਨਾ ਐ ਕਿ ਫਾਇਦਾ, ਘਰ ਤੇ ਵੀ ਬਲੌਗ ਦੇਖ, ਅਸੀਂ ਤਾਂ ਪਹਿਲਾਂ ਦੇਖਣਾਗਾ।
ਸਾਡਾ ਬਲੌਗ ਦੇਖਿਓ, ਆਪਣਾ ਬਲੌਗ ਵੀ ਆਪਣੇ ਦੇਖੋ, ਹੋਰ ਕੌਣ ਦੇਖੂ। ਹਾਂ,
ਫਤਿਹ ਦੇਖੀ ਬੁੱਲ ਸੱਟੀ ਫਿਰਦਾ, ਨੂੰ ਕੀ ਹੋ ਗਿਆ?
ਇਹਨੂੰ ਕੀ ਹੋਇਆ?
ਕੀ ਹੋਇਆ?
ਕੀ ਹੋਇਆ ਮੁੰਡੇ? ਰੋਟੀ ਖਾਣੀ ਪੈ ਰਹੀ ਆ। ਰੋਟੀ ਖਾਣ ਨੂੰ ਤਾਂ ਬਹੁਤ ਔਖੇ ਹੁੰਦੇ ਨੇ।
ਹਾਂ, ਪੇਪਰਾਂ ਦੀ ਡੇਟ ਸ਼ੀਟ ਆ ਗਈ ਸੱਚ ਇਹਨਾਂ ਦੀ, 5 ਤਰੀਕ ਤੋਂ ਸ਼ੁਰੂ ਹੋਣੇ।
ਵਧੀਆ ਪੜ੍ਹਾਈ ਪੜ੍ਹੂਈ ਹੋਣੇ ਨੇ, ਵਧੀਆ ਰੱਖੋ ਖਿੱਚ ਕੇ ਇਹਨਾਂ ਨੂੰ।
ਮੈਂ ਤਾਂ ਪੂਰਾ।
ਚਲੋ ਠੀਕ ਆ, ਅੱਜ ਦਾ ਜਿਹੜਾ ਬਲੌਗ ਆ ਆਪਾਂ ਇਹਨੂੰ ਇੱਥੇ ਕਰਦੇ ਹਾਂ ਖਤਮ। ਤੇ ਜੇ ਤੁਹਾਨੂੰ ਸਾਡਾ ਗਾਇਸ ਬਲੌਗ ਵਧੀਆ ਲੱਗਦਾ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ। ਔਰ ਚੈਨਲ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਸਾਡੇ ਚੈਨਲ ਨੂੰ ਪਲੀਜ਼ ਜਾ ਕੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਔਰ ਹੁਣ ਮਿਲਦੇ ਤੁਹਾਨੂੰ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਵਾਸਤੇ bye bye,
ਹੁਣ ਤੱਕ ਵਾਸਤੇ bye bye, good
Bye bye, good night,
good night.
night, bye.
bye.